ਦੇਖੋ, ਟੀਕਾ ਟਿੱਪਣੀ ਮੈਂ ਕਿਸੇ ਪਾਰਟੀ ਤੇ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸਾਰਿਆਂ ਨੇ ਆਪਣੀ ਆਪਣੀ ਪਾਰਟੀ ਦੀ ਗੱਲ ਰੱਖੀ ਹੈ, ਮੈਂ ਆਪਣੀ ਪਾਰਟੀ ਦੀ ਗੱਲ ਰੱਖਾਂਗਾ। ਦੇਖੋ, ਹਰੇਕ ਪਾਰਟੀ ਦੀ ਆਪਣੀ ਆਪਣੀ ਇੱਕ ਨੀਤੀ ਹੁੰਦੀ ਹੈ ਔਰ ਚੁਣਾਵਾਂ ਦੇ ਅੰਦਰ ਹਰੇਕ ਪਾਰਟੀ ਦੀ ਰਣਨੀਤੀ ਹੁੰਦੀ ਹੈ ਕਿ ਚੋਣ ਕਿਵੇਂ ਲੜੀ ਜਾਣੀ ਹੈ, ਕਿਉਂਕਿ ਚੋਣ ਭਾਰਤੀ ਜਨਤਾ ਪਾਰਟੀ ਨੇ ਵੀ ਲੜਨੀ ਹੈ ਔਰ ਦੂਸਰੀਆਂ ਰਾਜਨੀਤਿਕ ਪਾਰਟੀਆਂ ਨੇ ਵੀ ਪੰਜਾਬ ਦੇ ਅੰਦਰ ਚੋਣ ਲੜਨੀ ਹੈ। ਸੋ ਸਾਡਾ ਇੱਕ ਸਿਸਟਮ ਹੈ ਪਾਰਟੀ ਦੇ ਅੰਦਰ, ਸਾਡਾ ਇੱਕ ਪਾਰਲੀਮੈਂਟਰੀ ਬੋਰਡ ਹੈ, ਉੱਥੋਂ ਸਾਰਾ ਕੁਝ ਤੈਅ ਹੁੰਦਾ ਹੈ। ਅਸੀਂ ਮਤਲਬ ਇਹ ਨਹੀਂ ਹੈ ਕਿ ਲੋਕਲ ਲੈਵਲ ਦੇ ਉੱਪਰ ਕੋਈ ਸਾਰਾ ਕੁਝ ਤੈਅ ਕਰ ਲੈਣਾ। ਸੋ ਹਰੇਕ ਪਾਰਟੀ ਦਾ ਆਪਣਾ ਆਪਣਾ ਛੇ ਉਮੀਦਵਾਰ ਅਸੀਂ ਔਰ ਉਹਦੇ ਚ ਅਸੀਂ ਗੁਰਦਾਸਪੁਰ ਦੀ ਗੱਲ ਕਰੀਏ, ਸਾਡੇ ਬਹੁਤ ਸੀਨੀਅਰ ਆਗੂ ਔਰ ਬੜੇ ਜ਼ਮੀਨੀ ਪੱਧਰ ਨਾਲ ਜੁੜੇ ਹੋਏ ਦਿਨੇਸ਼ ਬੱਬੂ ਜੀ, ਜਿਹੜੇ ਤਿੰਨ ਵਾਰ ਦੇ ਸਾਡੇ ਐਮਐਲਏ ਨੇ, ਡਿਪਟੀ ਸਪੀਕਰ ਰਹੇ ਨੇ ਪੰਜਾਬ ਸਰਕਾਰ ਦੇ ਅਸੈਂਬਲੀ ਦੇ ਵਿੱਚ। ਔਰ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਸਰਦਾਰ ਤਰਨਜੀਤ ਸਿੰਘ ਜੀ ਸੰਧੂ, ਜਿਹੜੇ ਪੂਰਵ ਅੰਬੈਸਡਰ ਨੇ ਔਰ ਇੱਕ ਬੜੇ ਕਾਬਲ ਇਨਸਾਨ ਨੇ। ਔਰ ਅਗਰ ਅਸੀਂ ਗੱਲ ਕਰੀਏ ਲੁਧਿਆਣਾ ਦੀ ਤੇ ਇਸ ਤਰ੍ਹਾਂ ਹੀ ਜਲੰਧਰ ਦੀ ਗੱਲ, ਫਰੀਦਕੋਟ ਦੀ, ਪਟਿਆਲਾ ਦੀ, ਸਾਰੇ ਉਮੀਦਵਾਰ ਜਿਹੜੇ ਆ ਜੀ ਅਸੀਂ ਹੁਣ ਤੱਕ ਛੇ ਕਰ ਚੁੱਕੇ ਆ ਔਰ ਬਾਕੀ ਸੱਤ ਉਮੀਦਵਾਰ ਰਹਿੰਦੇ ਨੇ, ਉਹ ਵੀ ਅਸੀਂ ਬਹੁਤ ਜਲਦੀ, ਮੈਨੂੰ ਉਮੀਦ ਹੈ ਕਿ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਹੀ ਅਸੀਂ ਆਪਣੀ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਬਾਕੀ ਸੱਤ ਉਮੀਦਵਾਰ ਨੇ ਉਹ ਵੀ ਅਸੀਂ ਅਨਾਉਂਸ ਕਰ ਦੇਣੇ ਆ। ਔਰ ਸਾਨੂੰ ਇਹ ਯਕੀਨ ਹੈ ਕਿ ਤੇ ਕਿਉਂਕਿ ਅਸੀਂ ਲੰਮੇ ਸਮੇਂ ਤੋਂ ਪਾਰਟੀ ਦੇ ਇਕੱਲੇ ਚੋਣ ਲੜਨ ਦੀ ਜਿਹੜੀ ਮੁਹਿੰਮ ਸੀ, ਜਿਹੜੀ ਸੋਚ ਸੀ, ਉਹਨੂੰ ਲੈ ਕਰਕੇ ਚੱਲੇ ਸਾਂ ਔਰ ਅਸੀਂ ਪਹਿਲੀ ਵਾਰੀ ਚੁਣਾਵ ਲੜ ਰਹੇ ਹਾਂ ਲੋਕ ਸਭਾ ਦਾ, ਵਿਧਾਨ ਸਭਾ ਦਾ ਵੀ ਅਸੀਂ ਪਹਿਲੀ ਵਾਰੀ ਇਕੱਲੇ ਲੜਿਆ ਸੀ। ਸੋ ਅਸੀਂ ਇਸ ਕਰਕੇ ਸਾਡੀ ਇੱਕ ਰਣਨੀਤੀ ਹੈ ਔਰ ਇਹ ਸਾਡੀ ਰਣਨੀਤੀ ਦਾ ਹਿੱਸਾ ਹੈ ਕਿ ਅਸੀਂ ਇੱਕ ਦੋ ਚਾਰ ਦਿਨਾਂ ਦੇ ਅੰਦਰ ਹੀ ਬਾਕੀ ਸੱਤ ਉਮੀਦਵਾਰ ਜਿਹੜੇ ਆ ਉਹ ਵੀ ਜਲਦੀ ਤੋਂ ਜਲਦੀ ਅਨਾਉਂਸ ਕਰ ਦਿਓ।
ਇਹ ਹਰ ਇੱਕ ਪਾਰਟੀ ਦਾ
ਦਿਨੇਸ਼ ਦਿਨੇਸ਼ ਸਿੰਘ ਬੱਬੂ ਜੀ ਸਾਡੇ ਟਕਸਾਲੀ ਲੀਡਰ ਨੇ ਜੀ, ਟਕਸਾਲੀ ਕਾਰਜਕਰਤਾ ਨੇ, ਤਿੰਨ ਵਾਰ ਦੇ ਐਮਐਲਏ ਨੇ, ਡਿਪਟੀ ਸਪੀਕਰ ਨੇ, ਸਾਡੇ ਟਕਸਾਲੀ ਨੇਤਾ ਨੇ ਜੀ। ਗੁਰਦਾਸਪੁਰ ਦੇ ਸਾਡੇ ਜਿਹੜੇ ਲੋਕ ਸਭਾ ਦੇ ਉਮੀਦਵਾਰ ਨੇ ਦਿਨੇਸ਼ ਸਿੰਘ ਬੱਬੂ ਜੀ।